ਪਈ ਸਾਹਿਬ ਕੋ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਬਤਹਿ ਪਾਤਸ਼ਾਹ ਦਸਵੀਂ ਕਬਿਉ ਬਾਚ ਬੇਨਤੀ ਚੋ ਪਈ ਹਮਰੀ ਕਰੋ ਹਾਥ ਤੈ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮੰਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੇਸ਼ ਸਮੈ ਤੂੰ ਧਾਵ ਹੋ ਆਪ ਹਾਸ ਤੈ ਮੋਹਿ ਬਚਾਵਹੁ ਸੁਖੀ ਬਸੈ ਮੋਹ ਰੋ ਪਰਿਵਾਰਾ ਸੇਵਕ ਸਿਖ ਸਭੈ ਕਰਤਾਰਾ ਮੋ ਰੱਛਾ ਅਨੰਦ ਕਰਤੈ ਕਰੀਐ ਸਭੈ ਰਣ ਕੋ ਆਇ ਸਿੰਗਰੀਐ ਪੂਰਨ ਹੋਏ ਹਮਾਰੀ ਆਸਾ ਤੁਰ ਭਜਨ ਕੋ ਰਹਿ ਪਿਆਸਾ ਤੁਮੈ ਸਾਡ ਕੋਈ ਅਵਰਣ ਧਿਆਉ ਜੋ ਵਰ ਚਾਹੂੰ ਤੁਮ ਤੇ ਪਾ ਸੇਵਕ ਸਖਾ ਮਾਰੇ ਤਾਰੀਆਂ ਜੁਣ ਜੁਣ ਜਤਰਾ ਮਾਰੇ ਮਾਰੀਆਂ ਹੈ ਆਪ ਹਾਸ ਤੇ ਮੁਦ ਬਰੀ ਐ ਮਰਨ ਕਾਲ ਕਾ ਤਰਾਸ ਨਿਵਰੀ ਐ ਹੋਜੋ ਸਦਾ ਹਮਾਰੇ ਪਛਾ ਸ੍ਰੀ ਹਸ ਤੁਜੋ ਕਰਿਓ ਰੱਖਾ ਰਾਖਿ ਮੇਹੁ ਮੋਹ ਰੱਖ ਨਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦਸਤਨ ਕੇ ਹੰਤਾ ਤੁਮੋ ਹੋ ਪੁਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰਮ ਇਸਨ ਬ੍ਰਕਾਸਾ ਸਗਲ ਕਾਲ ਕਾਕੀਆਂ ਤਮਾਸਾ ਜਵਨ ਕਾਲ ਜਗਦੀ ਸ਼ਿਵ ਕਈਓ ਬੇਦ ਰਾਜ ਬ੍ਰਹਮਾ ਜੂਥਿਓ ਜਵਨ ਕਾਲ ਸਭ ਲੋਕ ਸਵਾਰਾ ਨੰਮ ਸੰਗਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਰਛਨੇ ਉਪਜਾਇਆ ਆਦੰਤ ਕੇ ਅਵਤਾਰਾ ਸੋਏ ਗੁਰੂ ਸਮਝੋ ਹਮਾਰਾ ਨਮਸਕਾਰ ਸਹੀ ਕੋ ਹਮਾਰੇ ਸકલ ਪ੍ਰਜਾਣਿ ਆਪ ਸਵਾਰੇ ਸਿਵਕਨ ਕੋ ਸਭ ਗੁਣ ਸੁਖ ਦੀਓ ਸਤਰਣ ਕੋ ਪਲ ਮੋ ਬਦਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਜੀਟੀ ਤੇ ਕੁੰਚਰੇ ਅਸੂਲਾ ਸਬਰ ਕਿਰਪਾ ਦ੍ਰਿਸ਼ਟ ਕਰ ਬੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੀ ਅਸੁਖੀਏ ਤੇ ਕੀ ਪੀਰ ਪਛਾਨ ਘਟ ਘਟ ਕੇ ਪਟ ਪਟ ਕੀ ਜਾਣ ਜਾਪੁਦ ਕਰ ਕਰਾ ਕਰਤਾਰਾ ਪ੍ਰਜਾ ਤਰ ਤਵ ਦੇਹ ਅਪਾਰਾ ਜਾਬਿਆ ਕਰਹ ਕਰਤ ਹੋ ਕਬ ਹੂ ਤੁਮ ਮੈਂ ਮਿਤ ਦੇਹ ਧਰ ਸਭ ਹੂ ਜੀਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਊਜ ਉਚਾਰੈ ਤੁਮ ਸਭ ਹਿਤ ਰਹਿਤ ਨਾਰਲੁ ਜਾਨਤ ਬੇਦ ਭੇਦ ਹਰਿ ਆਲੰਦ ਰੰਕਾਂ ਸ੍ਰਿਭ ਕਾਂ ਨਿਰਲੰਭ ਆਦਿ ਅਨੀਲ ਅਨਾਦ ਸੰਭ ਤਾ ਕਾ ਮੂਢ ਹਜਾਰਤਿ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਕੋ ਕਰਿ ਪਾਹਨੇ ਅਨੁਮਾਨਕ ਮਹਾ ਮੂਢ ਕਛ ਭੇਦ ਨ ਜਾਣਤ ਮਹਾ ਦੇਵ ਤੋ ਕਹਿਤ ਸਦਾ ਸਿਵ ਨਰੰਗ ਕਾ ਤੀਨਤ ਨਹਿ ਪਿਵ ਆਪ ਆਪਨਿ ਬਦਹ ਜੇਤੀ ਵਰਨ ਤਬਿਨ ਪਿਨ ਤੋਹਿ ਦੇਤੀ ਤੁਮਰਾ ਲਖਾ ਨ ਜਾਇ पसारा ਕਿਹ ਬਿਨ ਸਜਾ ਪ੍ਰਥਮ ਸੰਸਾਰਾ ਇਕੈ ਰੂਪੈ ਅਨੂਪ ਸਰੂਪਾ

ੁਰਖ ਜਾਵਨ ਪਗ ਪਰ ਇਤਿਹਾਰੇ ਤਿਨਕੇ ਤੁਮ ਸੰਕਟ ਸਵਟਾਰ ਜੋ ਕਲ ਕੋਇ ਕਮਾਨ ਤੈ ਹੈ ਤਾਕੇ ਕਾਲ ਨਿਕਹ ਹੈ ਰਖਾ ਹੋਇ ਤਾ ਹੈ ਸਭ ਕਾਲਾ ਦੁਸ਼ਟ ਅਰਿਸ਼ਟ ਦਰੈ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਿ ਨਹਰ ਹੋ ਤਾਕੇ ਤਾਪਤਨ ਕਮਹ ਹਰ ਹੋ ਹਿਰਦ ਸਿਦ ਕਰਮ ਸਭ ਹੋਇ ਦੁਸ਼ਟ ਸਾਹ ਜਵ ਸਕਨ ਕੋਇ ਇਕ ਬਾਰ ਜਨ ਕਮੈ ਸੰਬਾਰਾ ਕਾਲ ਫਾਸ ਦੇਤਾ ਹੈ ਉਬਾਰਾ جن در نام تیوہار کہا دار تو دش دکھتے رہا کھڑگ کے ترن تہاری آپ ہاتھ دل ہو باری سرب ٹھور مو ہو سہائی دش دوکھ تیل ہو بچائی کھڑگ کے ਸਰਨ ਤੇ ਹਾਰੀ ਆਪ ਹੱਥ ਦੈਲੇ ਹੋਇਓ ਬਾਰੀ ਸਰਬ ਤੁਰਮੋ ਹੋ ਸਹਾਈ ਦੁਸ਼ਟ ਦੁਖਤੈ ਨੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ